Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਅਠਾਰਾਂ ਤੋਂ ਲੈ ਕੇ ਚਾਰ ਸੌ ਉੱਨੀ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ, ਰਾਗ ਆਸਾ ਵਿੱਚ ਹੈ ਜੀ। ਅਸ਼ਟਪਦੀਆਂ ਹੁਣ ਸ਼ੁਰੂ ਹੋਈਆਂ ਨੇ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਾਫੀ ਮਹੱਲਾ ਪਹਿਲਾ, ਘਰ ਅੱਠਵਾਂ, ਅਸ਼ਟਪਦੀਆਂ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵੈ ਆਦਮੀ ਬਾਂਧੈ ਘਰ ਬਾਰਾ। ਜਾਗੋ ਜਾਗੋ ਸੂਤਿਓ ਚੱਲਿਆ ਵਣਜਾਰਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਜਿਸ ਤਰ੍ਹਾਂ ਗੋਇਲੀ ਹੈ, ਜਿੱਦਾਂ ਜਿੱਥੇ ਹਰੇ ਹਰਿਆਵਲ ਬਹੁਤ ਹੁੰਦੀ ਆ, ਜਿਹੜੇ ਗਾਵਾਂ ਰੱਖਦੇ ਨੇ ਉਹ ਉਹਨਾਂ ਨੂੰ ਸ਼ਾਇਦ ਗੁੱਜਰ ਕਹਿੰਦੇ ਨੇ। ਉਹ ਜਦੋਂ ਇੱਕ ਜਗ੍ਹਾ 'ਤੇ ਸੋਕਾ ਪੈਂਦਾ ਤਾਂ ਦੂਜੀ ਜਗ੍ਹਾ ਜਿੱਥੇ ਜ਼ਿਆਦਾ ਹਰਿਆਲੀ ਹੁੰਦੀ ਆ ਉੱਥੇ ਜਾ ਕੇ ਟਿਕਾਣਾ ਬਣਾਉਂਦੇ ਨੇ ਤਾਂ ਕਿ ਉਹਨਾਂ ਦੇ ਪਸ਼ੂ ਉੱਥੇ ਚਰ ਸਕਣ। ਅਤੇ ਜਦੋਂ ਉੱਥੋਂ ਫਿਰ ਸੋਕਾ ਪੈਂਦਾ, ਫਿਰ ਹੋਰ ਦੂਜੀ ਜਗ੍ਹਾ 'ਤੇ ਜਿੱਥੇ ਹਰਿਆਵਲ ਆ ਉੱਥੇ ਜਾਂਦੇ ਨੇ। ਮਤਲਬ ਇੱਕ ਜਗ੍ਹਾ 'ਤੇ ਉਹ ਟਿਕਾਣਾ ਨਹੀਂ ਉਹਨਾਂ ਦਾ ਬਣਦਾ, ਥੋੜ੍ਹੀ ਦੇਰ ਲਈ ਬੈਠਦੇ ਨੇ। ਅਤੇ ਇਸ ਤਰ੍ਹਾਂ ਦੱਸ ਰਹੇ ਨੇ ਕਿ ਵੀ ਜਿਸ ਤਰ੍ਹਾਂ ਇਹ ਗੋਇਲੀ ਹੈ ਨਾ, ਵੀ ਇੱਕ ਜਗ੍ਹਾ 'ਤੇ ਉਹ ਟਿਕਾਣਾ ਨਹੀਂ ਬਣ ਸਕਦਾ ਉਹਨਾਂ ਦਾ ਗੁੱਜਰਾਂ ਦਾ, ਇਸ ਤਰ੍ਹਾਂ ਹੀ ਸੰਸਾਰ ਹੈ। ਜੀਵ ਕਹਿੰਦੇ ਬਹੁਤ ਥੋੜ੍ਹੀ ਦੇਰ ਲਈ ਸੰਸਾਰ ਦੇ ਵਿੱਚ ਆਏ ਆ, ਪਰ ਇਸ ਗੱਲ ਨੂੰ ਕਹਿੰਦੇ ਜੀਵ ਸਮਝਦਾ ਨਹੀਂ ਹੈਗਾ। ਉਹ ਕਹਿੰਦੇ ਝੂਠ ਦੇ ਪਿੱਛੇ ਲੱਗ ਕੇ ਆਪਣੇ ਜਿੱਦਾਂ ਸਮਝਦਾ ਕਿ ਵੀ ਮੈਂ ਸੰਸਾਰ 'ਤੇ ਬਹੁਤ ਦੇਰ ਰਹਿਣਾ, ਇੱਥੇ ਆਉਂਦੀ ਫਿਰ ਮਤਲਬ ਪਸਾਰੇ ਪਸਾਰਦਾ, ਘਰ-ਬਾਰ ਦੇ ਪਿੱਛੇ ਲੱਗਿਆ ਰਹਿੰਦਾ ਅਤੇ ਪਰ ਉਸ ਪਰਮਾਤਮਾ ਦਾ ਨਾਂ ਨਹੀਂ ਜਪਦਾ ਹੈਗਾ ਜਿਹਨੇ ਇਹਨੂੰ ਭੇਜਿਆ ਹੈਗਾ। ਫਿਰ ਕਹਿੰਦੇ ਹੇ ਜੀਵ, ਤੂੰ ਸੁੱਤਾ ਹੋਇਆ ਜਾਗ, ਜੀਵਨ ਦੀ ਅਸਲੀਅਤ ਨੂੰ ਜਾਣ, ਦੇਖ ਤੇਰੇ ਨਾਲ ਦਾ ਵਣਜਾਰਾ ਕਿਵੇਂ ਤੁਰਿਆ ਜਾ ਰਿਹਾ। ਹਰ ਇੱਕ ਵਾਰੋ ਵਾਰੀ ਜਾ ਰਿਹਾ ਨਾ ਵਣਜਾਰਾ, ਉਹ ਜੋ ਇੱਥੇ ਵਣਜ ਕਰਨ ਆਇਆ, ਆਪਾਂ ਵਣਜ ਕਰਨਾ ਆ ਉਹਦੇ ਨਾਮ ਦਾ, ਪਰ ਇਹ ਆਪਾਂ ਭੁੱਲ ਜਾਂਦੇ ਹਾਂ। Waheguru Ji, Waheguru Ji. ਨੀਤ ਨੀਤ ਘਰ ਬਾਂਧੀਐ ਜੇ ਰਹਿਣਾ ਹੋਈ, ਪਿੰਡ ਪਵੈ ਜੀਉ ਚਲਸੀ ਜੇ ਜਾਣੈ ਕੋਈ।
ਕਹਿੰਦੇ ਜੇ ਹੋਵੇ ਨਾ ਵੀ ਆਪਾਂ ਇੱਥੇ ਪੱਕੇ ਰਹਿਣਾ, ਫਿਰ ਚਾਹੇ ਆਪਾਂ ਕਹਿੰਦੇ ਰੋਜ਼ ਨਵੇਂ ਘਰ ਸੋਹਣੇ ਬਣਾਉਂਦੇ ਫਿਰੀਏ। ਜਦੋਂ ਕਹਿੰਦੇ ਜਿੰਦ ਨੇ ਨਿਕਲ ਜਾਣਾ ਸਰੀਰ ਚੋਂ ਤਾਂ ਸਰੀਰ ਨੇ ਢਹਿ ਪੈਣਾ ਕਹਿੰਦੇ। ਪਰ ਇਸ ਅਸਲੀਅਤ ਨੂੰ ਕਹਿੰਦੇ ਜੇ ਕੋਈ ਜਾਣੇ, ਬਹੁਤਾਤ ਵਿੱਚ ਜੀਵ ਇਸ ਸੱਚਾਈ ਨੂੰ ਨਹੀਂ ਸਮਝਦੇ। ਉਹੀ ਉਹੀ ਕਿਆ ਕਰੋ ਹੈ ਹੋਸੀ ਸੋਈ, ਤੁਮ ਰੋਵੋਗੇ ਉਸ ਨੂੰ ਤੁਮ ਕੋ ਕੌਣ ਰੋਈ। ਕਹਿੰਦੇ ਜੀਵ ਜਦੋਂ ਇੱਕ ਜੀਵ ਛੱਡ ਕੇ ਜਾਂਦਾ ਸੰਸਾਰ ਨੂੰ ਤਾਂ ਦੂਜੇ ਜੀਵ ਹਾਏ ਹਾਏ ਕਰਦੇ ਨੇ, ਰੋਂਦੇ ਨੇ। ਕਹਿੰਦੇ ਕਹਿੰਦੇ ਉਹ ਚਲੇ ਗਿਆ, ਤੁਸੀਂ ਰੋਂਦੇ ਹੋ, ਫਿਰ ਤੁਸੀਂ ਜਾਓਗੇ ਤਾਂ ਤੁਹਾਨੂੰ ਕੋਈ ਰੋਊਗਾ। ਕਹਿੰਦੇ ਇਹ ਜਿਹੜਾ ਰੋਣ ਹੈ ਝੂਠਾ ਹੈ। ਜੋ ਜੀਵ ਇਸ ਸੱਚਾਈ ਨੂੰ ਸਮਝ ਲੈਂਦਾ ਹੈ ਉਹ ਫਿਰ ਕਹਿੰਦੇ ਇਹ ਝੂਠਾ ਰੋਣ ਨਹੀਂ ਰੋਂਦਾ, ਕਿਉਂਕਿ ਉਹਨੂੰ ਪਤਾ ਕਿ ਮੌਤ ਸੱਚਾਈ ਹੈ। ਧੰਦਾ ਪਿਟਿਓ ਭਾਈਓ ਤੁਮ ਕੂੜ ਕਮਾਵੋ, ਉਹ ਨ ਸੁਣਈ ਕਤ ਹੀ ਤੁਮ ਲੋਕ ਸੁਣਾਵੋ। ਕਹਿੰਦੇ ਜੀਵ ਦੇ ਮਰਨ 'ਤੇ ਜੋ ਜੀਵ ਰੋਂਦੇ ਨੇ ਪਿੱਛੋਂ, ਕਹਿੰਦੇ ਇਹ ਵੀ ਇੱਕ ਤਰ੍ਹਾਂ ਝੂਠ ਹੈ। ਕਹਿੰਦੇ ਜਿਹੜਾ ਛੱਡ ਕੇ ਚਲੇ ਗਿਆ ਉਹਨੂੰ ਤਾਂ ਇਹ ਰੋਣ ਕੁਰਲਾਉਣ ਦਾ ਪਤਾ ਨਹੀਂ ਨਾ ਵੀ ਕੋਈ ਮੇਰੇ ਪਿੱਛੇ ਰੋ ਰਿਹਾ, ਉਹਨੂੰ ਤਾਂ ਕੁਛ ਨਹੀਂ ਸੁਣਦਾ। ਕਹਿੰਦੇ ਜਿਸ ਤੇ ਸੁੱਤਾ ਨਾਨਕਾ ਜਾਗਾਏ ਸੋਈ, ਜੇ ਕਰ ਬੂਝੈ ਆਪਣਾ ਤਾਂ ਨੀਂਦ ਨਾ ਹੋਈ। ਫਿਰ ਨਾਨਕ ਜੀ ਦੂਜੇ ਪਾਸੇ ਕਹਿੰਦੇ ਨੇ ਵੀ ਜੀਵਾਂ ਦੇ ਵੀ ਕੀ ਵਸ, ਜਿਹੜੇ ਜੀਵ ਮਾਇਆ ਦੀ ਨੀਂਦ ਵਿੱਚ ਸੌਂਦੇ ਨੇ, ਕਹਿੰਦੇ ਉਹ ਵੀ ਪਰਮਾਤਮਾ ਵੱਲੋਂ ਹੀ ਨੇ, ਜਿਨ੍ਹਾਂ ਨੂੰ ਮਾਇਆ ਦੀ ਨੀਂਦ ਵਿੱਚ ਪਰਮਾਤਮਾ ਸੁਲਾ ਦਿੰਦਾ ਅਤੇ ਜਦੋਂ ਜਗਾਉਂਦਾ ਕਹਿੰਦੇ ਜਗਾਉਣ ਵਾਲਾ ਵੀ ਉਹੀ ਆ। ਕਹਿੰਦੇ ਜੇ ਜੀਵ ਅਸਲੀਅਤ ਸਮਝ ਲਏ ਆਪਣੇ ਜੀਵਨ ਦੀ ਕਿ ਅਸਲੀ ਟਿਕਾਣਾ ਕੀ ਆ ਮੇਰਾ, ਨਿੱਜ ਦਾ ਘਰ ਕਿਹੜਾ ਹੈਗਾ, ਫਿਰ ਕਹਿੰਦੇ ਉਹਨੂੰ ਮਾਇਆ ਦੀ ਨੀਂਦ ਨਹੀਂ ਹੁੰਦੀ। ਮਾਇਆ ਦੇ ਵਿੱਚ ਇਸ ਤਰ੍ਹਾਂ ਸੌਂਦਾ ਨਹੀਂ ਹੈਗਾ, ਮਤਲਬ ਜੀਵਨ ਦੀ ਅਸਲੀਅਤ ਨੂੰ ਸਮਝਦਾ ਹੈ ਕਿ ਜੀਵਨ ਕਿਸ ਚੀਜ਼ ਲਈ ਮਿਲਿਆ ਹੈ। ਜੇ ਚੱਲਦਾ ਲੈ ਚੱਲਿਆ ਕਿਛ ਸੰਪੈ ਨਾਲੇ, ਤਾਂ ਤਨ ਸਾਂਚੋ ਦੇਖ ਕੈ ਬੂਝੋ ਵਿਚਾਰੇ। ਕਹਿੰਦੇ ਜਿਹੜੇ ਜੀਵ ਮਾਇਆ ਰੂਪੀ ਧਨ ਇਕੱਠਾ ਕਰ ਰਹੇ ਨੇ, ਕਹਿੰਦੇ ਦੇਖ ਲਓ ਵੀ ਜੇ ਤੁਹਾਡੇ ਨਾਲ ਦਾ ਜਿਹੜਾ ਸੰਸਾਰ ਨੂੰ ਛੱਡ ਕੇ ਗਿਆ, ਵੀ ਜੇ ਤਾਂ ਉਹ ਇਹ ਨਾਲ ਧਨ ਲੈ ਗਿਆ ਇਕੱਠਾ ਕੀਤਾ ਹੋਇਆ ਪਦਾਰਥ, ਜਿਹੜਾ ਪਦਾਰਥਕ ਰੂਪੀ ਧਨ ਆ, ਫਿਰ ਤਾਂ ਕਹਿੰਦੇ ਤੁਸੀਂ ਵੀ ਇਕੱਠਾ ਕਰ ਲਓ। ਪਰ ਕਹਿੰਦੇ ਇਸ ਚੀਜ਼ ਨੂੰ ਮਤਲਬ ਵਿਚਾਰ ਲਓ ਵੀ ਇਹ ਵਾਪਰੀ ਆ, ਵੀ ਜਿਹੜਾ ਇਹ ਦੁਨੀਆ ਨੂੰ ਛੱਡ ਕੇ ਗਿਆ ਉਹ ਸੰਸਾਰਿਕ ਇਕੱਠਾ ਕੀਤਾ ਧਨ ਨਾਲ ਲੈ ਗਿਆ।
ਵਣਜ ਕਰੋ ਮਕਸੂਦ ਲਹੈ ਮਤ ਪਛੋਤਾਵੋ। ਵਣਜ ਕਰੋ ਮਕਸੂਦ ਲਹੈ ਮਤ ਪਛੋਤਾਵੋ। ਔਗਣ ਛੋਡੋ ਗੁਣ ਕਰੋ ਐਸੇ ਤਤ ਪਰਵਾਹੋ। ਔਗਣ ਛੋਡੋ ਗੁਣ ਕਰੋ ਐਸੇ ਤਤ ਪਰਾਵੋ। ਕਹਿੰਦੇ ਉਸ ਚੀਜ਼ ਦਾ ਵਪਾਰ ਕਰੋ ਵੀ ਜਿਹਦਾ ਤੁਹਾਨੂੰ ਲਾਹਾ ਹੋਵੇ ਅਤੇ ਬਾਅਦ ਵਿੱਚ ਪਛਤਾਉਣਾ ਨਾ ਪਵੇ। ਕਹਿੰਦੇ ਔਗਣ ਛੱਡ ਕੇ ਗੁਣ ਸੰਗ੍ਰਹਿ ਕਰੋ ਵੀ ਇਸ ਤਰ੍ਹਾਂ ਕਹਿੰਦੇ ਤੁਹਾਨੂੰ ਜੀਵਨ ਦੀ ਅਸਲੀਅਤ ਦਾ ਸਮਝ ਲੱਗ ਜਾਏ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵੋ, ਤਾਂ ਵਾਪਾਰੀ ਜਾਣਿਓ ਲਾਹਾ ਲੈ ਜਾਵੋ। ਕਹਿੰਦੇ ਹੁਣ ਜੋ ਸਾਨੂੰ ਇਹ ਸਰੀਰ ਰੂਪੀ ਭੂਮੀ ਮਿਲੀ ਆ, ਇਹਦੇ ਵਿੱਚ ਸੱਤ ਦਾ ਬੀਜ ਬੀਜੋ, ਇਹ ਧਰਮ ਕਰੋ। ਕਹਿੰਦੇ ਸੱਤ ਦਾ ਬੀਜ, ਉਹਦੇ ਨਾਮ ਦਾ ਬੀਜ ਬੀਜੋ। ਕਹਿੰਦੇ ਅਸਲੀ ਵਪਾਰੀ ਤਾਂ ਉਹਨੂੰ ਹੀ ਸਮਝਾਂਗੇ ਨਾ ਜੋ ਇਸ ਜੀਵਨ ਦਾ ਲਾਹਾ ਖੱਟ ਕੇ ਜਾਊਗਾ। ਲਾਹਾ ਖੱਟਣਾ ਉਹਦੇ ਨਾਮ ਦੀ ਕਮਾਈ। ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ, ਨਾਮ ਵਖਾਣੈ ਸੁਣੈ ਨਾਮ ਨਾਮੈ ਬਿਉਹਾਰਾ। ਕਹਿੰਦੇ ਜਿਸ ਜੀਵ 'ਤੇ ਉਸ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਆ, ਉਹਦਾ ਮਿਲਾਪ ਸਤਿਗੁਰੂ ਨਾਲ ਹੁੰਦਾ। ਜਿਸ ਤਰ੍ਹਾਂ ਜਿਸ ਜੀਵ 'ਤੇ ਬਖਸ਼ਿਸ਼ ਹੁੰਦੀ ਆ, ਫਿਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝਦਾ, ਪੜ੍ਹਦਾ, ਸੁਣਦਾ, ਇਹਦੇ ਉਪਦੇਸ਼ ਨੂੰ ਹਿਰਦੇ 'ਚ ਵਸਾਉਂਦਾ। ਫਿਰ ਕਹਿੰਦੇ ਫਿਰ ਕਹਿੰਦੇ ਉਹ ਨਾਮ ਹੀ ਉਚਾਰਦਾ ਅਤੇ ਨਾਮ ਹੀ ਦੂਜਿਆਂ ਨੂੰ ਉਚਾਰਨ ਦੀ ਪ੍ਰੇਰਨਾ ਦਿੰਦਾ। ਉਹਦਾ ਸਾਰਾ ਜਿਹੜਾ ਵਰਤ ਵਿਹਾਰ ਹੁੰਦਾ ਨਾਮ ਦੇ ਨਾਲ ਹੁੰਦਾ। Waheguru Ji, Waheguru Ji. ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ, ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਕਹਿੰਦੇ ਸੰਸਾਰ ਦੇ ਵਿੱਚ ਇਹ ਰੀਤ ਚੱਲੀ ਆ ਰਹੀ ਆ, ਕੁਛ ਲੋਕ ਕਹਿੰਦੇ ਬਹੁਤੇ ਜਿਹੜਾ ਇਹ ਆਤਮਿਕ ਘਾਟਾ ਖਾਂਦੇ ਨੇ, ਜੀਵਨ 'ਚ ਸੱਚ ਦੀ ਨਾਮ ਦੀ ਕਮਾਈ ਨਹੀਂ ਕਰਦੇ। ਕੁਛ ਹੈ ਕਹਿੰਦੇ ਜੋ ਨਾਮ ਦਾ ਲਾਹਾ ਖੱਟ ਕੇ ਜਾਂਦੇ ਨੇ। ਫਿਰ ਕਹਿੰਦੇ ਇਹ ਵੀ ਨਾਨਕ ਜੀ ਕਹਿੰਦੇ ਜੋ ਪਰਮਾਤਮਾ ਨੂੰ ਭਾਉਂਦਾ ਉਸ ਹਿਸਾਬ ਨਾਲ ਹੀ ਇਹ ਚੀਜ਼ਾਂ ਸੰਸਾਰ ਵਿੱਚ ਚੱਲ ਰਹੀਆਂ ਨੇ।
ਆਸਾ ਮਹੱਲਾ ਪਹਿਲਾ। ਚਾਰੇ ਕੁੰਡਾਂ ਢੂੰਡੀਆਂ ਕੋ ਨੀਵੀਂ ਮੈਡਾ, ਜੇ ਤੁਧ ਭਾਵੈ ਸਾਹਿਬਾ ਤੂੰ ਮੈਂ ਹਉ ਤੈਡਾ। ਦਰ ਪੀਬਾ ਮੈਂ ਨੀਮ ਕੋ ਕਹਿ ਕਰੀ ਸਲਾਮ, ਹਿੱਕੋ ਮੈਡਾ ਤੂੰ ਤਣੀ ਸਾਚਾ ਮੁਖ ਨਾਮ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਮੈਂ ਸੰਸਾਰ ਦੀਆਂ ਸਾਰੀਆਂ ਦਿਸ਼ਾਵਾਂ ਘੁੰਮ ਕੇ ਦੇਖ ਲਈਆਂ, ਵੀ ਮੈਨੂੰ ਕੋਈ ਆਪਣਾ ਸਦਾ ਦਾ ਸਾਥੀ ਨਹੀਂ ਦਿਸਿਆ। ਕਹਿੰਦੇ ਹਾਂ ਸੱਚੇ ਮਾਲਕਾ, ਜੇ ਤੈਨੂੰ ਚੰਗਾ ਲੱਗ ਜਵੇ ਤੇ ਤੂੰ ਮੇਰਾ ਮਾਲਕ ਬਣ ਜੇ ਤੇ ਮੈਂ ਤੇਰਾ ਸੇਵਕ ਬਣਿਆ ਰਹਾਂ, ਜੇ ਤੈਨੂੰ ਭਾ ਜਾਵੇ। ਕਹਿੰਦੇ ਤੇਰਾ ਦਰ ਛੱਡ ਕੇ ਮੈਂ ਹੋਰ ਕਿਹਨੂੰ ਸਲਾਮ ਕਰਾਂ, ਮੇਰਾ ਰਾਖਾ ਕੋਈ ਬਣ ਨਹੀਂ ਸਕਦਾ ਕਿ ਤੂੰ ਸਭ ਦਾ ਰਾਖਾ। ਕਹਿੰਦੇ ਇੱਕ ਤੂੰ ਮੇਰਾ ਮਾਲਕ ਹੈ ਸੱਚਿਆ, ਤੇ ਤੇਰਾ ਨਾਮ ਹੀ ਕਹਿੰਦੇ ਮੇਰੇ ਮੁਖ ਵਿੱਚ ਰਹੇ, ਮੈਨੂੰ ਇਹ ਦਾਤ ਦੇ। ਸਿੱਧਾਂ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ, ਮੈਂ ਇੱਕ ਨਾਮ ਨ ਵੀਸਰੈ ਸਾਚੇ ਗੁਰ ਬੁੱਧ। ਕਹਿੰਦੇ ਜਿਹੜੇ ਸਿੱਧ ਸਿੱਧੀਆਂ ਵਗੈਰਾ ਸਿੱਖਣ ਦੇ ਲਈ ਪੀਰਾਂ ਦੇ ਕੋਲ ਜਾਂਦੇ ਨੇ, ਰਿੱਧੀਆਂ ਸਿੱਧੀਆਂ ਮੰਗਦੇ ਨੇ, ਉਹਨਾਂ ਨੂੰ ਕਹਿੰਦੇ ਇਹਦੇ ਵਿੱਚ ਹੀ ਬਹੁਤ ਵੱਡੀ ਪ੍ਰਾਪਤੀ ਲੱਗਦੀ ਆ ਕਿ ਵੀ ਜੇ ਕੋਈ ਉਹ ਇਸ ਤਰ੍ਹਾਂ ਦੀ ਕਰਾਮਾਤ ਦਿਖਾ ਦੇਣ ਤਾਂ ਦੁਨੀਆ ਨੂੰ ਖੁਸ਼ ਕਰ ਦੇਣ, ਵੀ ਪਤਾ ਨਹੀਂ ਇਹਦੇ ਵਿੱਚ ਹੀ ਬਹੁਤ ਵੱਡੀ ਪ੍ਰਾਪਤੀ ਹੈ। ਪਰ ਕਹਿੰਦੇ ਮੈਨੂੰ ਜੋ ਗੁਰੂ ਨੇ ਮੱਤ ਦਿੱਤੀ ਆ, ਮੈਨੂੰ ਇਹ ਮੱਤ ਦਿੱਤੀ ਆ ਕਿ ਪਰਮਾਤਮਾ ਜੀ ਮੈਨੂੰ ਤੇਰਾ ਇੱਕ ਨਾਮ ਨਾ ਵਿਸਰੇ, ਮੈਨੂੰ ਕੋਈ ਰਿੱਧੀਆਂ ਸਿੱਧੀਆਂ ਨਹੀਂ ਚਾਹੀਦੀਆਂ, ਸਭ ਤੋਂ ਉੱਪਰ ਤੇਰਾ ਨਾਮ। ਜੋਗੀ ਭੋਗੀ ਕਾਪੜੀ ਕਿਆ ਭਵੈ ਦਿਸੰਤਰ, ਗੁਰ ਕਾ ਸ਼ਬਦ ਨ ਚੀਨਹੀ ਤਤਸਾਰ ਨਿਰੰਤਰ। ਪੰਡਤ ਪਾਦੇ ਜੋਇਸੀ ਨਿਤ ਪੜੈ ਪੁਰਾਣਾ, ਅੰਤਰ ਵਸਤ ਨ ਜਾਣਨੀ ਘਟ ਬ੍ਰਹਮ ਲੁਕਾਣਾ। ਕਹਿੰਦੇ ਜਿਹੜੇ ਜੋਗੀ ਲੋਕ ਨੇ, ਅਲੱਗ-ਅਲੱਗ ਤਰ੍ਹਾਂ ਦੇ ਜੋਗੀਆਂ ਦੇ ਫਿਰਕੇ, ਕਹਿੰਦੇ ਦਸਾਂ ਦਿਸ਼ਾ ਵਿੱਚ ਸੰਸਾਰ ਦਾ ਰਟਨ ਕਰਦੇ ਫਿਰਦੇ ਨੇ। ਕਹਿੰਦੇ ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਦਾ। ਕਹਿੰਦੇ ਉਹ ਪਰਮਾਤਮਾ ਤਾਂ ਉਹਦੇ ਸ਼ਬਦ ਵਿੱਚ ਜੁੜਿਆ, ਉਹਦਾ ਸ਼ਬਦ ਕਹਿੰਦੇ ਸਾਡੇ ਅੰਦਰ ਹੀ ਨਿਰੰਤਰ ਚੱਲ ਰਿਹਾ ਹੈ, ਉਹਦੇ ਵਿੱਚ ਜੁੜਿਆ ਹੀ ਕਹਿੰਦੇ ਉਹਦੀ ਪ੍ਰਾਪਤੀ ਹੁੰਦੀ ਆ। ਫਿਰ ਕਹਿੰਦੇ ਜਿਹੜੇ ਪੰਡਤ ਲੋਕੀ ਨੇ ਪਾਂਧੇ ਨੇ, ਉਹ ਪੁਰਾਣ ਵਗੈਰਾ ਪੜ੍ਹਦੇ ਨੇ ਰੋਜ਼। ਇਸ ਤਰ੍ਹਾਂ ਕਹਿੰਦੇ ਪਰਮਾਤਮਾ ਨਹੀਂ ਮਿਲਦਾ ਜਦ ਤੱਕ ਕਹਿੰਦੇ ਅੰਦਰ ਲੁਕਿਆ ਹੋਏ ਨੂੰ ਅਸੀਂ ਉਹਦੇ ਨਾਮ ਦੇ ਰਾਹੀਂ ਪ੍ਰਗਟ ਨਹੀਂ ਹੋਣ ਦਿੰਦੇ।
ਨਾਮ ਜਪਦੇ ਆ ਤਾਂ ਉਹਦੀ ਰਹਿਮਤ ਹੁੰਦੀ ਆ, ਤਾਂ ਅੰਦਰਲੀ ਸਾਰੀ ਅਸਲੀਅਤ ਉਹ ਆਪ ਹੀ ਖੋਲ੍ਹ ਦਿੰਦਾ ਨਾਮ ਜਪਿਆਂ। ਕਹਿੰਦੇ ਉਹ ਸਾਡੇ ਅੰਦਰ ਹੀ ਆ, ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਇੱਕ ਤਪਸੀ ਬਨ ਮਹਿ ਤਪ ਕਰੈ, ਨਿਤ ਤੀਰਥ ਵਾਸਾ। ਆਪ ਨ ਚੀਨੈ ਤਾਮਸੀ, ਕਾਹੇ ਪਏ ਉਦਾਸਾ। ਫਿਰ ਕਹਿੰਦੇ ਇੱਕ ਘਰ-ਬਾਰ ਛੱਡ ਕੇ ਕਹਿੰਦੇ ਬਾਹਰ ਬਣਾਂ 'ਚ ਜਾਂਦੇ ਨੇ, ਤੀਰਥਾਂ 'ਤੇ ਨਿਵਾਸ ਕਰਦੇ ਨੇ, ਤਪ ਕਰਦੇ ਨੇ, ਪਰ ਕਹਿੰਦੇ ਅੰਤਰ ਆਤਮੇ ਉਹਨੂੰ ਨਹੀਂ ਪਛਾਣਦੇ ਜੋ ਅੰਦਰ ਬੈਠਾ। ਕਹਿੰਦੇ ਜਦੋਂ ਆਪਣਾ ਆਪਣਾ ਆਪਾ ਪਹਿਚਾਨਣਗੇ, ਅੰਦਰ ਬੈਠੇ ਨੂੰ ਲੱਭ ਲੈਣਗੇ, ਪਰ ਅੰਦਰ ਝਾਤ ਨਹੀਂ ਮਾਰਦੇ। ਫਿਰ ਕਹਿੰਦੇ ਬਾਹਰ ਸੰਸਾਰ ਤੋਂ ਕਹਿੰਦੇ ਉਦਾਸੀਨਤਾ ਕਰਨ ਦੀ ਕੀ ਲੋੜ ਪਈ ਆ, ਜਦੋਂ ਕਹਿੰਦੇ ਉਹ ਅੰਦਰ ਹੀ ਬੈਠਾ ਲੱਭ ਜਾਣਾ, ਸੰਸਾਰ ਦੇ ਵਿੱਚ ਹੀ, ਗ੍ਰਹਿਸਤ ਦੇ ਵਿੱਚ ਹੀ। ਇੱਕ ਬਿੰਦ ਜਤਨ ਕਰ ਰਾਖਦੇ, ਸੇ ਜਤੀ ਕਹਾਵੈ। ਬਿਨ ਗੁਰ ਸ਼ਬਦ ਨ ਛੂਟਹੀ, ਭ੍ਰਮ ਆਵੈ ਜਾਵੈ। ਕਹਿੰਦੇ ਇੱਕ ਆਪਣੀ ਕਾਮ ਵਾਸ਼ਨਾ ਨੂੰ ਰੋਕ ਕੇ ਜਤੀ ਕਹਾਉਂਦੇ ਨੇ ਕਹਿੰਦੇ, ਪਰ ਕਹਿੰਦੇ ਇਹ ਵੀ ਭਰਮ ਦੇ ਵਿੱਚ ਨੇ ਪਏ। ਜਦੋਂ ਤੱਕ ਭਰਮ ਦੇ ਵਿੱਚ ਨੇ, ਜਨਮ ਮਰਨ ਦਾ ਚੱਕਰ ਆ। ਕਹਿੰਦੇ ਗੁਰੂ ਦੇ ਲੜ ਲੱਗ ਕੇ ਉਸ ਪਰਮਾਤਮਾ ਦੇ ਗੁਰੂ ਦੇ ਸ਼ਬਦ ਵਿੱਚ ਜੁੜੋ, ਉਹਦੇ ਨਾਮ ਵਿੱਚ ਜੁੜੋ, ਤਾਂ ਕਹਿੰਦੇ ਸਾਰੇ ਭਰਮ ਕੱਟ ਹੋ ਜਾਣਗੇ। ਇੱਕ ਗਿਰਹੀ ਸੇਵਕ ਸਾਧਕਾ ਗੁਰਮਤੀ ਲਾਗੇ, ਨਾਮ ਦਾਨ ਇਸਨਾਨ ਦ੍ਰਿੜ ਹਰ ਭਗਤ ਸੋ ਜਾਗੇ। ਕਹਿੰਦੇ ਇੱਕ ਇਸ ਤਰ੍ਹਾਂ ਦੇ ਨੇ ਜਿਹੜੇ ਰਹਿੰਦੇ ਗ੍ਰਹਿਸਤ ਦੇ ਵਿੱਚ ਨੇ, ਪਰ ਗੁਰੂ ਦੀ ਮੱਤ ਤੇ ਚੱਲਦੇ ਨੇ, ਕਹਿੰਦੇ ਗੁਰੂ ਦੇ ਅਨੁਸਾਰ ਚੱਲਦੇ ਨੇ ਕਹਿੰਦੇ, ਤੇ ਉਹ ਪਰਮਾਤਮਾ ਦੀ ਸੇਵਾ ਭਗਤੀ 'ਚ ਲੱਗੇ ਨੇ, ਉਹਦਾ ਨਾਮ ਜਪਦੇ ਨੇ, ਕਹਿੰਦੇ ਆਪਣੇ ਆਚਰਣ ਨੂੰ ਸ਼ੁੱਧ ਕਰਾਉਂਦੇ ਨੇ, ਉਹਦੀ ਭਗਤੀ ਦੇ ਵਿੱਚ ਸੁਚੇਤ ਰਹਿੰਦੇ ਨੇ। ਉਹ ਕਹਿੰਦੇ ਜੀਵਨ ਦੀ ਅਸਲੀਅਤ ਨੂੰ ਜਾਣ ਲੈਂਦੇ ਨੇ, ਉਹ ਮਾਇਆ ਤੋਂ, ਵਿਕਾਰਾਂ ਤੋਂ ਸੁਚੇਤ ਹੋ ਜਾਂਦੇ ਨੇ। ਗੁਰ ਤੇ ਦਰ ਕਰ ਜਾਣੀਐ ਸੋ ਜਾਏ ਸਿਆਣੇ, ਨਾਨਕ ਨਾਮ ਨ ਵੀਸਰੈ ਸਾਚੇ ਮਨ ਮਾਨੈ। ਕਹਿੰਦੇ ਗੁਰੂ ਦੀ ਸ਼ਰਨ ਪਿਆ ਉਸ ਪਰਮਾਤਮਾ ਦੇ ਦਰ ਘਰ ਦੇ ਨਾਲ ਜਾਣ ਪਹਿਚਾਣ ਹੁੰਦੀ ਆ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਡੇ ਤੇ ਰਹਿਮਤ ਕਰੋ, ਤੁਹਾਡਾ ਨਾਮ ਸਾਨੂੰ ਕਦੇ ਨਾ ਵਿਸਰੇ, ਤੁਹਾਡੇ ਦੇ ਨਾਲ ਸਾਡਾ ਹਰ ਵਕਤ ਮਨ ਪਰਚਿਆ ਰਹੇ, ਤੇਰੇ ਨਾਮ ਜਪਦੇ ਰਹੀਏ। Waheguru Ji, Waheguru Ji. ਆਸਾ ਮਹੱਲਾ ਪਹਿਲਾ। ਮਨਸਾ ਮਨੈ ਸਮਾਈ ਲੈ, ਭਉਜਲ ਸੱਚ ਤਰਣਾ। ਆਦਿ ਜੁਗਾਦਿ ਦਿਆਲ ਤੂੰ, ਠਾਕੁਰ ਤੇਰੀ ਸਰਣਾ। ਤੂੰ ਦਾਤੋ ਹਮ ਜਾਚਕਾ, ਹਰ ਦਰਸ਼ਨ ਦੀਜੈ। ਗੁਰਮੁਖ ਨਾਮ ਧਿਆਈਐ, ਮਨ ਮੰਦਰ ਭੀਜੈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਦੇ ਅੰਦਰ ਦੀ ਜਿਹੜੀ ਆਸਾ ਹੈਗੀ ਆ, ਮਨਸਾ ਹੈਗੀ ਆ, ਮਨ ਦੇ ਫੁਰਨੇ ਨੇ, ਮਨ ਦੇ ਵਿੱਚ ਹੀ ਸਮਾ ਜਾਣ, ਫਿਰ ਕਹਿੰਦੇ ਜੀਵ ਇਸ ਤਰ੍ਹਾਂ ਇਸ ਸੰਸਾਰ ਦੇ ਭਵਜਲ ਨੂੰ ਤਰ ਲੈਂਦਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਜੋ ਤੂੰ ਜੁਗਾਂ ਜੁਗਾਂ ਤੋਂ ਕਹਿਣਾ ਹੈ, ਮੁੱਢ ਤੋਂ ਹੈ ਕਹਿੰਦੇ ਸੰਸਾਰ ਤੋਂ, ਕਹਿੰਦੇ ਤੇਰੀ ਸ਼ਰਨ ਆਏ ਹਾਂ ਅਸੀਂ, ਸਾਨੂੰ ਆਪਣੀ ਸ਼ਰਨ ਵਿੱਚ ਰੱਖ। ਕਹਿੰਦੇ ਤੂੰ ਕਹਿੰਦੇ ਸਾਨੂੰ ਦਾਤਾ ਦੇਣ ਵਾਲਾ ਦਾਤ ਦਾ ਦਾਤਾ ਹੈ, ਦਾਤਾਂ ਦੇਣ ਵਾਲਾ, ਤੇ ਅਸੀਂ ਮੰਗਤੇ ਹਾਂ ਤੇਰੇ ਦਰਸ਼ਨ ਦੀ, ਸਾਨੂੰ ਪਿਆਸ ਹੈ, ਕਹਿੰਦੇ ਆਪਣਾ ਦਰਸ਼ਨ ਦਿਓ। ਕਹਿੰਦੇ ਅਸੀਂ ਗੁਰੂ ਦੇ ਸਨਮੁਖ ਰਹਿ ਕੇ ਤੇਰਾ ਨਾਮ ਧਿਆ ਸਕੀਏ ਤੇ ਤੇਰੇ ਪ੍ਰੇਮ ਦੇ ਨਾਲ ਸਾਡਾ ਅੰਦਰ ਭਿੱਜ ਜਾਵੇ। ਕਹਿੰਦੇ ਸਾਡੇ ਤੇ ਕਹਿੰਦੇ ਇਹ ਰਹਿਮਤ ਕਰੋ। ਕੂੜਾ ਲਾਲਚ ਛੋਡੀਐ ਤੋ ਸਾਚ ਪਛਾਣੈ, ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੈ। ਜਿਹੜੇ ਜੀਵ ਕਹਿੰਦੇ ਕੂੜ ਦਾ ਲਾਲਚ ਛੱਡ ਦਿੰਦੇ ਨੇ, ਝੂਠੀਆਂ ਚੀਜ਼ਾਂ ਦਾ ਲਾਲਚ ਛੱਡ ਦਿੰਦੇ ਨੇ, ਤਾਂ ਉਹਨਾਂ ਨੂੰ ਸੱਚ ਦੇ ਨਾਲ ਜਾਣ ਪਹਿਚਾਣ ਹੁੰਦੀ ਆ। ਕਹਿੰਦੇ ਜਦੋਂ ਗੁਰੂ ਦੇ ਸ਼ਬਦ ਦੇ ਨਾਲ ਲੱਗ ਕੇ ਸੱਚੇ ਦੇ ਕਹਿੰਦੇ ਪ੍ਰੇਮ ਦੇ ਵਿੱਚ ਕਹਿੰਦੇ ਲੀਨ ਹੋਈਏ ਅਸੀਂ, ਤਾਂ ਅਸੀਂ ਪਰਮਾਰਥ ਨੂੰ ਸਮਝ ਲੈਂਦੇ ਹਾਂ। ਪਰਮਾਰਥ ਹੈ ਪਰਮ Arth, ਸਭ ਤੋਂ ਉੱਚਾ ਧਨ, ਉਸ ਪਰਮੇਸ਼ਰ ਦਾ ਨਾਮ। ਉਹ ਪਰਮੇਸ਼ਰ ਜਿਹਦੇ ਨਾਲ ਸਾਡੀ ਜਾਣ ਪਹਿਚਾਣ ਹੁੰਦੀ ਆ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ। ਇਹ ਮਨ ਰਾਜਾ ਲੋਭੀਆ ਲੁਭ ਤੋਂ ਲੋ ਪਾਈ, ਗੁਰਮੁਖ ਲੋਭ ਨਿਵਾਰੀਐ ਹਰ ਸਿਉ ਬਣ ਆਈ। ਕਹਿੰਦੇ ਜਿਹੜਾ ਇਹ ਮਨ ਆ, ਹਮੇਸ਼ਾ ਕਹਿੰਦੇ ਲਾਲਚ ਦੇ ਵਿੱਚ ਇਹ ਟਿਕਿਆ ਰਹਿੰਦਾ। ਲਾਲਚ ਨੂੰ ਦੇਖ ਕੇ ਕਹਿੰਦੇ ਮਨ ਲਲਸਾਉਂਦਾ ਰਹਿੰਦਾ। ਜਦੋਂ ਕਹਿੰਦੇ ਜੀਵ ਗੁਰੂ ਦੇ ਸਨਮੁਖ ਹੁੰਦਾ, ਫਿਰ ਇਹ ਲੋਭ ਤੋਂ ਛੁਟਕਾਰਾ ਮਿਲਦਾ, ਫਿਰ ਉਸ ਪਰਮੇਸ਼ਰ ਦੇ ਨਾਲ ਪ੍ਰੇਮ ਕਹਿੰਦੇ ਬਣ ਆਉਂਦਾ। ਕੱਲਰ ਖੇਤੀ ਬੀਜੀਐ ਕਿਉ ਲਾਹਾ ਪਾਵੈ, ਮਨਮੁਖ ਸੱਚ ਨ ਭੀਜਈ ਕੂੜ ਕੂੜ ਗੜਾਵੈ।
ਕਹਿੰਦੇ ਜੇ ਕੱਲਰ ਦੇ ਵਿੱਚ ਕਹਿੰਦੇ ਬੀਜ ਬੀਜੀਏ, ਫਿਰ ਕਹਿੰਦੇ ਕੋਈ ਲਾਭ ਨਹੀਂ ਨਾ ਹੋ ਸਕਦਾ। ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਕਹਿੰਦੇ ਪਰਮੇਸ਼ਰ ਦੇ ਨਾਮ ਵਿੱਚ ਨਹੀਂ ਭਿੱਜਦੇ। ਉਹ ਜਿਸ ਤਰ੍ਹਾਂ ਕਹਿੰਦੇ ਝੂਠੀ ਕਹਿੰਦੇ ਝੂਠ ਮੂਠ ਦੀ ਖੇਤੀ ਕਰਦੇ ਨੇ, ਉਹ ਕੋਈ ਲਾਹਾ ਖੱਟਣ ਵਾਲੀ ਕਮਾਈ ਨਹੀਂ ਕਰਦੇ। ਕਹਿੰਦੇ ਲਾਲਚ ਛੋਡੋ ਅੰਧਿਓ ਲਾਲਚ ਦੁਖ ਭਾਰੀ, ਸਾਚੋ ਸਾਹਿਬ ਮਨ ਵਸੈ ਹਉਮੈ ਬਿਖ ਮਾਰੀ। ਕਹਿੰਦੇ ਹੇ ਜੀਵ, ਮਾਇਆ ਦਾ ਲਾਲਚ ਛੱਡ ਦੇ, ਮਾਇਆ ਦੇ ਲਾਲਚ ਵਿੱਚ ਅੰਨ੍ਹਾ ਨਾ ਹੋ। ਕਹਿੰਦੇ ਮਾਇਆ ਦਾ ਲਾਲਚ ਕਹਿੰਦੇ ਤੇਰੇ ਜੀਵਨ ਨੂੰ ਖਰਾਬ ਕਰ ਰਿਹਾ। ਕਹਿੰਦੇ ਉਹ ਸੱਚਾ ਸਾਹਿਬ ਜਦੋਂ ਤੇਰੇ ਮਨ ਵਿੱਚ ਵਸ ਜੂਗਾ ਤਾਂ ਤੇਰੀ ਹਉਮੈ ਖਤਮ ਹੋ ਜੂਗੀ। ਉਹ ਸੱਚੇ ਨੇ ਵਸਣਾ ਉਹਦਾ ਨਾਮ ਜਪਿਆ। ਦੁਬਿਧਾ ਛੋਡ ਕੁਵਾਟੜੀ ਮੂਸੋ ਗੇ ਪਾਈ, ਅਹਨਸ ਨਾਮ ਸਲਾਹੀਐ ਸਤਿਗੁਰ ਸਰਣਾਈ। ਕਹਿੰਦੇ ਭਾਈ ਉਸ ਪਰਮਾਤਮਾ ਦਾ ਪ੍ਰੇਮ ਛੱਡ ਕੇ ਦੂਜੇ ਦੇ ਪ੍ਰੇਮ ਵਿੱਚ ਜਿਹੜਾ ਜਾਣਾ ਉਸ ਨੂੰ ਛੱਡ ਦਿਓ। ਕਹਿੰਦੇ ਇਹਦੇ ਨਾਲ ਤੁਹਾਡਾ ਜਿਹੜਾ ਇਹ ਜੀਵਨ ਆ ਠੱਗਿਆ ਜਾਂਦਾ, ਮਨੁੱਖਾ ਜੀਵਨ। ਹਰ ਵਕਤ ਕਹਿੰਦੇ ਦਿਨ ਰਾਤ ਗੁਰੂ ਦੀ ਸ਼ਰਨ ਵਿੱਚ ਉਸ ਪਰਮੇਸ਼ਰ ਦੇ ਨਾਮ ਦੀ ਸਲਾਹਨਾ ਕਰੀਏ, ਉਸ ਪਰਮੇਸ਼ਰ ਦਾ ਨਾਮ ਚਿੱਤ ਵਿੱਚ ਵਸਾਈਏ। ਮਨਮੁਖ ਪੱਥਰ ਸੈਲ ਹੈ ਤ੍ਰਿਗ ਜੀਵਨ ਫੀਕਾ, ਜਲ ਮਹਿ ਕੇਤਾ ਰਾਖੀਐ ਅਬ ਅੰਤਰ ਸੂਕਾ। ਕਹਿੰਦੇ ਜਿਸ ਤਰ੍ਹਾਂ ਜਿਹੜਾ ਪੱਥਰ ਆ ਉਹਨੂੰ ਜਿੰਨੀ ਦੇਰ ਮਰਜ਼ੀ ਕਹਿੰਦੇ ਪਾਣੀ 'ਚ ਰੱਖੀਏ, ਉਹ ਅੰਦਰੋਂ ਸੁੱਕਾ ਹੀ ਰਹਿੰਦਾ। ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਮਨਮੁਖ ਦਾ ਜੀਵਨ ਆ, ਬੇਰਸ ਆ। ਕਹਿੰਦੇ ਪਰਮਾਤਮਾ ਦੇ ਜਦੋਂ ਨਾਮ ਦਾ ਰਸ ਨਹੀਂ ਆਇਆ ਤਾਂ ਜੀਵਨ ਬੇਰਸ ਆ, ਕਹਿੰਦੇ ਵਿਅਰਥ ਹੈ ਜੀਵਨ। ਹਰ ਕਾ ਨਾਮ ਨਿਧਾਨ ਹੈ ਪੂਰੈ ਗੁਰ ਦੀਆ, ਨਾਨਕ ਨਾਮ ਨ ਵੀਸਰੈ ਮਥ ਅੰਮ੍ਰਿਤ ਪੀਆ। ਹਰ ਕਾ ਨਾਮ ਨਿਧਾਨ ਹੈ ਪੂਰੈ ਗੁਰ ਦੀਆ, ਨਾਨਕ ਨਾਮ ਨ ਵੀਸਰੈ ਮਥ ਅੰਮ੍ਰਿਤ ਪੀਆ। ਕਹਿੰਦੇ ਉਸ ਪਰਮੇਸ਼ਰ ਦਾ ਜਿਹੜਾ ਨਾਮ ਹੈ ਇਹੀ ਖਜ਼ਾਨਾ ਹੈ ਜੀਵ ਲਈ, ਔਰ ਪੂਰੇ ਗੁਰੂ ਨੇ ਇਹ ਦੇਣਾ ਹੈ। ਕਹਿੰਦੇ ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡਾ ਨਾਮ ਨਾ ਕਦੇ ਵਿਸਰੇ। ਤੁਹਾਡੇ ਨਾਮ ਨੂੰ ਕਹਿੰਦੇ ਅਸੀਂ ਰਿੜਕ ਰਿੜਕ ਕੇ ਤੁਹਾਡਾ ਨਾਮ ਅੰਮ੍ਰਿਤ ਰੂਪੀ ਨਾਮ ਜਲ ਪੀਂਦੇ ਹਾਂ। ਨਾਮ ਦਾ ਜਾਪ ਕਰਕੇ ਹੀ ਨਾਮ ਦਾ ਰਸ ਚੱਖਿਆ ਜਾਂਦਾ।
ਉਸ ਪਰਮੇਸ਼ਰ ਦਾ ਪ੍ਰੇਮ ਰਸ ਨਾਮ ਰਸ, ਪ੍ਰੇਮ ਰਸ ਨਾਮ ਰਸ ਬਣ ਜਾਂਦਾ। ਕਹਿੰਦੇ ਉਹ ਸਾਨੂੰ ਕਦੇ ਵੀ ਨਾ ਭੁੱਲੇ ਪਰਮੇਸ਼ਰ ਜੀ ਤੇਰਾ ਨਾਮ, ਤੁਸੀਂ ਦਾਤ ਦੇਣੀ ਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। Waheguru Ji, ਵਾਹਿਗੁਰੂ ਵਾਹਿਗੁਰੂ।